ਸਾਡੇ ਮਾਣਯੋਗ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਜੀ ਨਾਭਾ ਸਾਹਿਬ, ਉਹਨਾਂ ਦੇ ਨਾਲ ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਜਗਵੀਰ ਸਿੰਘ ਜੀ ਸਲਾਣਾ ਸਾਹਿਬ, ਸਾਡੇ ਜ਼ਿਲ੍ਹਾ ਰਾਜਵਿੰਦਰ ਸਿੰਘ ਰਾਜੂ ਜੀ ਔਰ ਸਾਡੇ ਬਲਾਕ ਸੰਮਤੀ ਦੇ ਜ਼ੋਨ ਦੇ ਉਮੀਦਵਾਰ ਕਮਲ ਜੀ, ਸਰਦਾਰ ਹਰਚੰਦ ਸਿੰਘ ਜੀ, ਸਾਡੇ ਲੰਬੜਦਾਰ ਸਾਹਿਬ ਔਰ ਸਾਰੇ ਹੀ ਦਰਜਾ ਬਦਰਜਾ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਇਸ ਨਗਰ ਤੋਂ ਬਹੁਤ ਹੀ ਮਾਣਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਲੰਬੜਦਾਰ ਸਾਹਿਬਾਨ ਪਹੁੰਚੇ ਨੇ, ਸਰਪੰਚ ਸਾਹਿਬ, ਪੰਚ ਸਾਹਿਬ, ਸਾਡੇ ਸਾਬਕਾ, ਮੌਜੂਦਾ, ਸਾਡੇ ਬਹੁਤ ਹੀ ਸਤਿਕਾਰਯੋਗ।
ਤੁਹਾਨੂੰ ਗਰੇਵਾਲ ਸਾਹਿਬ ਨੇ ਦੱਸੇ ਦਿੱਤਾ ਕਿ ਆਉਣ ਵਾਲੀ 14 ਤਰੀਕ ਨੂੰ ਦਸੰਬਰ ਨੂੰ ਦਿਨ ਐਤਵਾਰ ਨੂੰ ਜੋ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਹੋ ਰਹੇ ਨੇ, ਉਹਨਾਂ ਵਿੱਚ ਆਪਣੇ ਬਲਾਕ ਸੰਮਤੀ ਅਮਲੋਹ ਤੋਂ ਜ਼ੋਨ ਸੌਂਸਪੁਰ ਤੋਂ ਕਮਲਜੀਤ ਸਿੰਘ ਲਾਲਪੁਰ ਅਤੇ ਘਟੀਂਡ ਤੋਂ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਬੁੱਗਾ ਕਲਾਂ ਤੋਂ ਰਾਜਵਿੰਦਰ ਸਿੰਘ ਜੀ ਰਾਜੂ ਇਲੈਕਸ਼ਨ ਕਾਂਗਰਸ ਪਾਰਟੀ ਵੱਲੋਂ ਦੋਨੇ ਉਮੀਦਵਾਰ ਨੇ। ਸੋ ਉਹਨਾਂ ਨੂੰ ਵੋਟਾਂ ਪਾਉਣ ਲਈ ਤੁਹਾਨੂੰ ਵਿਸ਼ੇਸ਼ ਤੌਰ ਤੇ ਅਪੀਲ ਕਰਨ ਅੱਜ ਦੇ ਇਸ ਸਮਾਗਮ ਵਿੱਚ ਪਹੁੰਚੇ ਨੇ ਕਾਕਾ ਰਣਦੀਪ ਸਿੰਘ ਜੀ ਨਾਭਾ, ਸਾਬਕਾ ਮੰਤਰੀ ਸਾਹਿਬ। ਸੋ ਅੱਜ ਆਪਾਂ ਪਿੰਡ ਕੌਲਗੜ੍ਹ, ਜੋ ਕਿ ਇੱਕ ਹਲਕਾ ਅਮਲੋਹ ਦਾ ਵੱਡਾ ਪਿੰਡ ਆ, ਇਹਦੇ ਵਿੱਚ ਪਹੁੰਚੇ ਆ ਕਿਉਂਕਿ ਇਸ ਪਿੰਡ ਦੀ ਵਿਸ਼ੇਸ਼ਤਾ ਵੀ ਰਹੀ ਆ। ਕਾਕਾ ਜੀ ਨਾਲ ਸਾਡੀ ਹੁਣ ਵੀ ਗੱਲ ਹੁੰਦੀ ਰਹੀ ਸੀ ਵੀ ਇਹ ਲੋਕ ਪਾਰਟੀ ਨਾਲ ਘੱਟ ਤੇ ਆਜ਼ਾਦ ਸੋਚ ਨਾਲ ਵੱਧ ਚੱਲਦੇ ਨੇ। ਪੜ੍ਹਿਆ ਲਿਖਿਆ ਪਿੰਡ ਆ, ਵਧੀਆ। ਇਹ ਕਿਸਾਨੀ ਮੂਵਮੈਂਟ ਦੀ ਗਰੇਵਾਲ ਸਾਹਿਬ ਨੇ ਗੱਲ ਕਰੀ ਆ, ਉਦੋਂ ਵੀ ਸਭ ਤੋਂ ਵੱਧ ਜੋ ਟਰੈਕਟਰ ਵਗੈਰਾ ਸੀ ਉਹ ਕੌਲਗੜ੍ਹ ਤੋਂ ਗਏ ਸੀ ਜਾਂ ਦਿੱਲੀ ਗਏ ਸੀ। ਸੋ ਤੁਹਾਡਾ ਪਿੰਡ ਪਹਿਲਾਂ ਤੋਂ ਸ਼ੁਰੂਆਤ ਕੀ ਤੋਂ ਰਿਹਾ ਵੀ ਇੱਕ ਵਧੀਆ ਸੋਚ ਨਾਲ ਚੱਲਣ ਵਾਲਾ, ਵੀ ਸੋਚ ਜਿਹੜਾ ਵਧੀਆ ਤੁਸੀਂ ਉਮੀਦਵਾਰ ਆ ਵਧੀਆ ਉਹਨੂੰ ਪਸੰਦ ਕਰਦੇ ਹੋ, ਵਧੀਆ ਜੋ ਪਾਰਟੀ ਕੰਮ ਕਰਦੀ ਆ ਉਹਨੂੰ ਪਸੰਦ ਕਰਦੇ ਹੋ, ਦੇਖ ਕੇ ਵੋਟ ਪਾਉਂਦੇ ਹੋ। ਸੋ ਤੁਸੀਂ ਪਿੰਡ ਦਾ ਸਰਪੰਚ ਵੀ ਚੁਣਿਆ ਸੀ, ਆਜ਼ਾਦ ਸੋਚ ਨਾਲ ਚੁਣਿਆ ਸੀ, ਬੇਸ਼ੱਕ ਉਹ ਪਿਛੋਕੜ ਪਰਿਵਾਰ ਅਕਾਲੀ ਦਲ ਦਾ, ਤੁਸੀਂ ਵਧੀਆ ਬੰਦਾ ਸਮਝ ਕੇ ਚੁਣਿਆ, ਵਿਚਾਰੇ ਦੀ ਬਾਂਹ ਮਰੋੜ ਕੇ ਉਹਨੂੰ ਝਾੜੂ ਵਾਲੇ ਲੈ ਗਏ। ਸੋ ਇੱਕ ਇਹ ਧੱਕਾਸ਼ਾਹੀ ਪਾਰਟੀ ਆ ਜਿਹਨੇ ਕੰਮ ਕੋਈ ਕਰਨਾ ਨਹੀਂ ਹੁੰਦਾ। ਜਿਵੇਂ ਕਿ ਪਹਿਲਾਂ ਤੁਸੀਂ ਦੇਖਿਆ ਹੋਊਗਾ ਲੋਕ ਸਭਾ ਵੇਲੇ ਇਲੈਕਸ਼ਨ ਆਇਆ ਸੀ, ਉਦੋਂ ਇੱਕ ਗਲੀ ਇਹਨਾਂ ਨੇ ਪ੍ਰਬੰਧਕ ਲਾ ਕੇ ਬਣਾ ਦਿੱਤੀ, ਉਸ ਤੋਂ ਪਹਿਲਾਂ ਇਹਨਾਂ ਨੇ ਕੰਮ ਠੱਪੇ ਰੱਖਿਆ। ਉਹ ਤੋਂ ਬਾਅਦ ਸਰਪੰਚੀ ਦਾ ਇਲੈਕਸ਼ਨ ਆਇਆ, ਫੇਰ ਥੋੜ੍ਹੀਆਂ ਥੋੜ੍ਹੀਆਂ ਇੱਟਾਂ ਖੰਡਿਆਤੀਆਂ ਆ। ਮੈਂ ਤੁਹਾਡੇ ਪਿੰਡ ਵੀ ਦੇ ਕੰਮ ਦਾ ਚੈੱਕ ਚੁੱਕ ਇਹਨਾਂ ਦੇ ਨਾਲੇ ਇਲੈਕਸ਼ਨ ਗਿਆ, ਇਹਨਾਂ ਦੇ ਚੈੱਕ ਤੇ ਪੈਸੇ ਨਾਲੇ ਖਤਮ ਹੋ ਜਾਂਦੇ ਨੇ, ਉਸ ਤੋਂ ਬਾਅਦ ਨਹੀਂ ਚਲਾਉਂਦੇ ਹੁੰਦੇ।
ਸੋ ਇਹ ਇੱਕ ਦੇਸ਼ ਦੀ ਬਦਕਿਸਮਤੀ ਦੀ ਇਹੋ ਜਿਹੀਆਂ ਲੰਮੀਆਂ ਲੋਕਾਂ ਨੇ ਬੜੇ ਚਿਰ ਤੋਂ ਬਾਅਦ ਦੇ ਵਿੱਚ ਅਕਾਲੀ ਕਾਂਗਰਸ ਦੋਵੇਂ ਪਾਰਟੀਆਂ ਹੁੰਦੀਆਂ ਸੀ ਇੱਥੇ, ਕਿਤੇ ਨਾ ਕਿਤੇ ਸੋਚਿਆ ਵੀ ਸ਼ਾਇਦ ਤੀਜੇ ਨੇ ਨਾਅਰਾ ਇਨਕਲਾਬ ਦਾ ਲਾਇਆ, ਅਸੀਂ ਉਸ ਤੋਂ ਵਧੀਆ ਕਰਨਗੇ ਕੁਛ। ਚਲੋ ਵਧੀਆ ਸੋਚ ਹੁੰਦੀ ਆ ਵੀ ਨਵਾਂ ਜ਼ਰੂਰ ਦੇਖਣਾ, ਦੇਖਦੇ ਨੇ, ਹਰ ਕੋਈ ਦੇਖਦਾ, ਸਾਰੇ ਪੰਜਾਬ ਨੇ ਦੇਖਿਆ ਇਹ ਬਦਲਾਅ ਦੇ ਰੂਪ ਚ। ਉਹ ਸ਼ਹੀਦੀ ਤੋਂ ਬਾਅਦ ਦੇ ਵਿੱਚ ਸੈਂਕੜੇ ਸਾਲ ਲੱਗੇ ਜਾਗ ਜਾਣ, 1 ਲੱਖ ਤਾਂ ਹਿੰਦੂਆਂ ਦਾ ਕਤਲੇਆਮ ਜਾਂ ਜਨੇਊ ਲਹਿਣੇ ਬੰਦ ਨਹੀਂ ਹੋਈ, ਧਰਮ ਪਰਿਵਰਤਨ ਨਹੀਂ ਬੰਦ ਹੋਏ, ਤੇ ਇਹਨੂੰ ਸੈਂਕੜੇ ਸਾਲ ਲੱਗੇ। ਉਸ ਤੋਂ ਬਾਅਦ ਦੇ ਵਿੱਚ ਵੀ ਲਹਿਰਾਂ ਉੱਠਦੀਆਂ ਗਈਆਂ। ਗੁਰੂ ਤੇਗ ਬਹਾਦਰ ਸਾਹਿਬ ਦੇ ਜੋ ਉਹਨਾਂ ਨੇ ਨਿਯਮ ਅਪਣਾਏ
ਕਰ ਰਿਹਾ ਤਾਂ ਜਿਹੜਾ ਬੰਦਾ ਹੱਥ ਜੋੜੀ ਖੜਾ ਉਹਦੇ ਫੋਟੋ ਤੁਹਾਨੂੰ ਇਹੀ ਕਰ ਰਿਹਾ। ਮੈਂ ਤਾਂ ਕਹਿੰਦਾ ਵੀ ਅੱਜ ਇੰਨਾ ਘਾਣ ਕੋਈ ਵੀ ਨਹੀਂ ਆਇਆ, ਸ਼ਾਇਦ ਕਹਿੰਦਾ ਔਰੰਗਜ਼ੇਬ ਦੀ ਸੋਚ ਇਹ ਬੰਦੇ ਦੀ ਹੋਊਗੀ ਜਿਹੜਾ ਅੱਜ ਮੂਹਰੇ ਹੱਥ ਜੋੜੀ ਖੜਾ, ਇਹ ਤੇ ਔਰੰਗਜ਼ੇਬ ਦੀ ਸੋਚ ਦਾ ਕੋਈ ਫਰਕ ਹੈਗਾ? ਤੁਹਾਡਾ ਕੋਈ ਬੰਦਾ ਮਰ ਜਾਵੇ ਇੱਥੇ ਤੁਹਾਡੇ ਪੁਲਿਸ ਨਹੀਂ ਕਹੇ ਆਉਂਦੀ, ਕੋਈ ਤੁਹਾਨੂੰ ਲੁੱਟ ਕੇ ਲੈ ਜਾਊਗਾ ਕੋਈ ਇਲੈਕਸ਼ਨ ਦੇ ਵਿੱਚ ਜੇ ਕੋਈ ਕਾਗਜ਼ ਪਾਣੇ ਕਦੇ ਖੋਹ ਕੇ ਲੈ ਜਾਂਦੀ। ਜਿਹੜਾ ਇਹ ਕੰਮਾਂ 'ਚ ਕੰਮ ਚਲੋ ਹੁੰਦਾ ਸੀ ਕਿ ਵੀ ਪਾਰਟੀਆਂ ਅਕਾਲੀ ਦੇ ਇੱਕ ਅੱਧਾ ਕੋਈ ਖਾਸ ਬੰਦਾ ਹੋਇਆ ਚੁਣਦਾ, ਇੱਕ ਦੋ ਬੰਦੇ ਹੋ ਜਾਂਦੇ ਵੀ ਯਾਰ ਆਪਾਂ ਕਹਿੰਦੇ ਵੀ ਨਹੀਂ ਸਾਰੀਆਂ ਪਾਰਟੀਆਂ ਦਾ ਸਿਆਸੀ ਮਹਿਸੂਸ ਹੁੰਦਾ, ਪਰ ਇਹਦੇ ਮਾਂ ਦੇ ਪੁੱਤ ਨੇ ਉਹ ਕਰਤਾ ਵੀ ਪੂਰੇ ਪੁਲਿਸ ਖੜੀ ਹੁੰਦੀ ਆ। ਕਈ ਤੁਸੀਂ ਦੇਖਿਆ ਹੋਊਗਾ ਬਾਹਰਲੀਆਂ ਹਲਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੰਮ ਵੀ ਪਿੱਛੇ ਇਹਦੇ ਬੰਦੇ ਹਥਿਆਰ ਨਹੀਂ, ਗੋਲੀਆਂ ਵੀ ਚਲਾਉਂਦੇ ਨੇ, ਕਿਸੇ ਨੂੰ ਕੁੱਟਦੇ ਨੇ, ਕਿਸੇ ਦਫ਼ਤਰਾਂ ਦੇ ਵਿੱਚ ਸਰਕਾਰੀ ਇਹੋ ਜਿਹਾ ਕੰਮ ਕਦੇ ਦੇਖਿਆ ਹੀ ਤੁਸੀਂ?
ਵਧੀਆ ਟੀਮ ਬਣਾ ਕੇ ਕਾਕਾ ਨੇ ਇੱਕ ਤਾਂ ਹਲਕੇ ਦਾ ਪਿੰਡ ਦਾ ਵਧੀਆ ਵਿਕਾਸ ਕਰਵਾ। ਪਹਿਲਾਂ ਵੀ ਅਸੀਂ ਦੇਖਿਆ, ਪਹਿਲਾਂ ਵੀ ਸਾਰੀਆਂ ਪਾਰਟੀਆਂ ਆਪਾਂ ਇਹ ਕਹਿੰਦੇ ਵੀ ਕਿਸੇ ਨੇ ਕੁਝ ਨਹੀਂ ਕਰਿਆ, ਕਰਿਆ ਹਰ ਇੱਕ ਨੇ ਕਰਿਆ। ਹਰ ਜੋ ਪਿੰਡ ਦਾ ਸਰਪੰਚ ਬਣਿਆ ਉਹਨੇ ਵੀ ਕੰਮ ਕਰਿਆ, ਕਿਸੇ ਨੇ ਵੱਧ ਕਰਿਆ, ਕਿਸੇ ਨੇ ਘੱਟ ਕਰਿਆ। ਆਪਾਂ ਦੇਖ ਕੇ ਚੱਲਦੇ ਹਾਂ ਵੀ ਇਹ ਸਰਪੰਚ ਨੇ ਕਹਿੰਦਾ ਵੀ ਸੌ ਇਹ ਸਭ ਤੋਂ ਬੜਾ ਪੰਜਾਬ ਹੋਇਆ ਜਿਹੜੀ ਇਹ ਸਰਕਾਰ ਬਣਾਈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਥੇ ਦੋ ਉਮੀਦਵਾਰਾਂ ਨੂੰ ਤਾਂ ਆਉਣ ਵਾਲੇ 4 ਸਾਲ ਦੇ ਵਿੱਚ ਆਪਾਂ ਵਧੀਆ ਵਿਕਾਸ ਕਰਵਾਈਏ। ਸੋ ਇਹ 6 ਮਹੀਨੇ ਸਾਲ ਦਾ ਜਿੱਥੇ 4 ਗੁਜ਼ਰ ਗਏ, ਇੱਕ ਨੇ ਹੋਰ ਗੁਜ਼ਰ ਜਾਣਾ। ਸੋ ਆਪਾਂ ਕਾਕਾ ਰਣਜੀਤ ਸਿੰਘ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਇੱਕ ਆਪਣੇ ਹਲਕੇ ਲਈ ਜ਼ਰੂਰ ਸੋਚੀਏ। ਸੋ ਇਹਨਾਂ ਉਮੀਦਵਾਰਾਂ ਨੂੰ ਆਪਾਂ ਜ਼ਰੂਰ ਜਿਤਾਈਏ। ਹੁਣ ਮੈਂ ਬੇਨਤੀ ਕਰੂੰਗਾ ਕਾਕਾ ਰਣਦੀਪ ਸਿੰਘ ਨਾਭਾ ਜੀ ਨੂੰ, ਜੋ ਕਿ ਵਿਸ਼ੇਸ਼ ਤੌਰ ਤੇ ਇਹਨਾਂ ਉਮੀਦਵਾਰਾਂ ਲਈ ਅਪੀਲ ਵੀ ਕਰਨ ਆਏ ਨੇ ਤੁਹਾਨੂੰ ਅਤੇ ਆਪਣੇ ਵਿਚਾਰ ਵੀ ਤੁਹਾਡੇ ਨਾਲ ਰੱਖਣਗੇ। ਕਾਕਾ ਰਣਦੀਪ ਸਿੰਘ ਜੀ ਨਾਭਾ, ਸਾਬਕਾ ਮੰਤਰੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਪਿੰਡ ਕੌਲਗੜ੍ਹ 'ਚ ਬੜੀ ਭਾਰੀ ਗਿਣਤੀ 'ਚ ਵਿਰਾਜਮਾਨ ਆਦਰਨੀय ਸਤਿਕਾਰਯੋਗ ਸਾਡੀ ਮਾਤਾ, ਸਾਡੀ ਭੈਣਾਂ, ਬਜ਼ੁਰਗੋ, ਨੌਜਵਾਨ ਸਾਥੀਓ ਤੇ ਬੱਚਿਓ, ਵਿਸ਼ੇਸ਼ ਤੌਰ ਤੇ ਸਾਡੇ ਨਾਲ ਵਿਰਾਜਮਾਨ ਸਾਡੇ ਬਲਾਕ ਦੇ ਪ੍ਰਧਾਨ ਸਾਹਿਬ, ਸਮੁੱਚੇ ਸਾਰੇ ਕਾਂਗਰਸ ਪਾਰਟੀ ਦੇ ਸਾਰੇ ਹੀ ਸੀਨੀਅਰ ਲੀਡਰਸ਼ਿਪ, ਨਾਮਾਂ ਦੀ ਨਾ ਤਕਰੀਰ ਜਾਂਦਾ ਹੋਇਆ ਤੁਹਾਡੇ ਆਪਣੇ ਨਗਰ ਦੇ ਸਾਰੇ ਹੀ ਮੌਜੂਦ ਅਤਿਥੀਗਣ ਸਾਹਿਬਾਨ, ਪ੍ਰੈਸ ਦੇ ਸਾਥੀ ਸਾਹਿਬਾਨ ਔਰ ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਮਿਆਨ ਬੇਨਤੀ ਕਰਨ ਆਇਆ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪਰਿਸ਼ਦ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਰਾਜਵਿੰਦਰ ਸਿੰਘ ਜੀ ਪਟੇਲ ਸਾਹਿਬ ਔਰ ਬਲਾਕ ਸੰਮਤੀ ਦੀ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਸਰਦਾਰ ਕਮਲਜੀਤ ਸਿੰਘ ਜੀ ਲਾਡਪੁਰ ਸਾਹਿਬ, ਸਭ ਤੋਂ ਪਹਿਲਾਂ ਉਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਦਾ ਜਿਨ੍ਹਾਂ ਦੀ ਸ਼ਹਾਦਤ ਦੀ ਬਦੌਲਤ ਅੱਜ ਸਾਡੀ ਸਿੱਖੀ ਕੌਮ ਨੂੰ ਇੱਜ਼ਤ ਮਾਨ ਸਤਿਕਾਰ ਦਿੱਤਾ ਜਾਂਦਾ ਹੈ, ਬਖਸ਼ਿਆ ਜਾਂਦਾ ਹੈ। ਮਾਤਾ ਗੁਜਰ ਕੌਰ, ਸੰਤ ਬਾਬਾ ਫਤਿਹ ਸਿੰਘ ਤੇ ਸੰਤ ਬਾਬਾ ਜ਼ੋਰਾਵਰ ਸਿੰਘ, ਉਹਨਾਂ ਦੀ ਕੁਰਬਾਨੀ ਨੂੰ ਨਤਮਸਤਕ ਹੁੰਦਾ ਹੋਇਆ ਫਤਿਹ ਦੀ ਸਾਂਝ ਦੀ ਅਰਜ਼ ਕਰਦਾ ਹਾਂ। ਗੱਜ ਕੇ ਫਤਿਹ ਜੋ ਫਤਿਹ ਨਾਲ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੈਠਾ ਸੋਚ ਰਿਹਾ ਸੀ ਜਿਸ ਪ੍ਰਧਾਨ ਜੀ ਤੇ ਗੁਰਪ੍ਰੀਤ ਸਿੰਘ ਕਲਾਲ ਮਾਜਰਾ ਸਾਹਿਬ ਬੋਲ ਰਹੇ ਸੀ, ਜਦ 2012 ਚ ਪਹਿਲਾਂ ਅਕਾਲੀਆਂ ਦੀ ਹਕੂਮਤ ਬਣੀ ਔਰ 2017 ਤੁਸੀਂ ਮੈਨੂੰ ਇੱਕ ਵਾਰ ਫਿਰ ਮੌਕਾ ਦਿੱਤਾ, ਦੁਬਾਰਾ ਨੁਮਾਇੰਦਾ ਚੁਣਿਆ, ਉਦੋਂ ਕਾਂਗਰਸੀ ਸਰਕਾਰ ਬਣੀ। ਮੈਨੂੰ ਤਾਂ ਇਹੀ ਸ਼ਰਮ ਮਾਰ ਰਹੀ ਸੀ ਕਿ ਭਾਈ ਲੋਕਾਂ ਨੇ ਇੱਜ਼ਤ ਮਾਨ ਸਤਿਕਾਰ ਨਾ ਜਾਣਦੇ ਹੋਏ ਇੰਨਾ ਦਿੱਤਾ ਹੈ, ਨੁਮਾਇੰਦਗੀ ਦਿੱਤੀ, ਕੋਈ ਕੰਮ ਕਰਕੇ ਦਿਖਾਈਏ, ਕੰਮਾਂ ਦੇ ਆਧਾਰ ਤੇ ਜਾ ਕੇ ਵੋਟਾਂ ਮੰਗੀਏ। ਔਰ ਆਪਣੇ ਹਲਕੇ 'ਚ 41 ਸੜਕਾਂ ਦਾ ਨਿਰਮਾਣ ਕੀਤਾ। ਮੰਡੀ ਬੋਰਡ ਮੇਰੇ ਕੋਲ ਹੀ ਆ ਗਿਆ ਸੀਗਾ ਤੇ 5 ਸੜਕਾਂ ਚੌੜੀਆਂ ਕੀਤੀਆਂ ਔਰ ਜਿਹੜੀ ਐਸੀ ਪੁੱਛ ਨਹੀਂ ਪਈ ਕੰਮਾਂ ਦੀ, ਇੱਕ ਪੰਜਾਬ 'ਚ ਹਨੇਰੀ ਆਈ ਬਦਲਾਅ ਦੇ ਨਾਮ। ਲੋਕਾਂ ਜਦ ਸੋਸ਼ਲ ਮੀਡੀਆ ਟੈਲੀਫੋਨ ਤੇ ਦੇਖਦੇ ਸੀ, ਸੁਣਦੇ ਸੀ, ਉਦੋਂ ਜ਼ਿਕਰ ਕੀਤਾ ਜਾਂਦਾ ਸੀ ਕਿ ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਬੁਢਾਪਾ ਵਿਧਵਾ ਪੈਨਸ਼ਨ 1500 ਤੋਂ ਅਸੀਂ 2500 ਕਰਾਂਗੇ, ਫਸਲਾਂ ਦੀ ਕੀਮਤ MSP ਅਸੀਂ ਖੁਦ ਵਸੂਲ ਲੋਕਾਂ ਨੂੰ ਦੇ ਦਾਂਗੇ।
ਬੀਬੀਆਂ ਪਿੱਛੇ ਬੈਠੀਆਂ, 1000 ਰੁਪਇਆ ਮੁਹੱਈਆ ਇਹਨਾਂ ਨੂੰ ਕਰਾ ਹੋਇਆ। ਕਹਿਣੀ ਤੇ ਕਰਨੀ ਦਾ ਬੜਾ ਅੰਤਰ ਰਿਹਾ, ਜਿਹਦੇ ਕਰਕੇ ਸ਼ਾਇਦ ਮੇਰੀ ਆਪਣੀ ਸੋਚਣੀ ਗਲਤ ਹੋ ਸਕਦੀ ਹੈ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਨੇ ਨਕਾਰਿਆ। ਜਦ ਪਾਰਲੀਮੈਂਟ ਦੀ ਇਲੈਕਸ਼ਨ ਆਈ, ਸੱਤ ਸੀਟਾਂ ਕਾਂਗਰਸੀ ਝੋਲੀ ਨੂੰ ਦਿੱਤੀਆਂ, ਇਸ ਆਸ ਨਾਲ ਕਿ ਚਲੋ ਸ਼ਾਇਦ ਸਰਕਾਰ।